ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ Bikramjit Singh Majithia ਦਾ ਵੱਡਾ ਵਿਵਾਦ ਚੱਲ ਰਿਹਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਦੇ ਨਾਲ। ਹਾਲਾਂਕਿ ਬੜੀ ਵਾਰ ਮਨਾਉਣ ਦੀ ਕੋਸ਼ਿਸ਼ ਕੀਤੀ ਗਈ Bikramjit Singh Majithia ਨੂੰ ਕਿ ਫਿਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹਾਜ਼ਰ ਹੋਵੋ, ਲੇਕਿਨ ਬਿਲਕੁਲ ਕੋਰੀ ਨਾ ਕੀਤੀ ਗਈ Bikramjit Singh Majithia ਵੱਲੋਂ ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੂੰਦੜ, ਵਿਰਸਾ ਸਿੰਘ ਵਲਟੋਹਾ ਅਤੇ ਬੀਬਾ ਹਰਸਿਮਰਤ ਕੌਰ ਬਾਦਲ ਨੂੰ। Bikramjit Singh Majithia ਹੱਕ ਵਿੱਚ ਆਏ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ। ਆਖਰਕਾਰ ਸਿੱਖਾਂ ਦੇ ਹਿਤੈਸ਼ੀ ਕਿਉਂ ਹੋ ਗਿਆ Bikramjit Singh Majithia? ਕਿਆਸਾਂ ਇਹ ਵੀ ਲਗਾਈਆਂ ਜਾ ਰਹੀਆਂ ਨੇ ਕਿ Bikramjit Singh Majithia ਜਿਹੜੇ ਨੇ ਉਹ ਭਾਰਤੀ ਜਨਤਾ ਪਾਰਟੀ ਵਿੱਚ ਬੜੀ ਜਲਦੀ ਜਾ ਸਕਦੇ ਨੇ, ਲੇਕਿਨ ਅੱਜ ਇੱਕ ਵੱਡਾ ਫੈਸਲਾ ਹੋਵੇਗਾ। ਹਾਲਾਂਕਿ Bikramjit Singh Majithia ਨੇ ਡਰੱਗ ਤਸਕਰੀ ਐਨਡੀਪੀਐਸ ਦੇ ਪਰਚੇ ਅੰਦਰ ਜਿਹੜੀ ਹੈ 6 ਮਹੀਨੇ ਦੀ ਸਜ਼ਾ ਵੀ ਕੱਟੀ ਹੈ, ਜਦੋਂ 111 ਦਿਨ ਵਾਸਤੇ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਮੁੱਖ ਮੰਤਰੀ ਬਣੇ ਸੀ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਇੱਧਰ ਖਬਰ ਆ ਰਹੀ ਹੈ ਕਿ ਅੱਜ 11 ਵਜੇ ਹੁਣੇ ਹੀ ਘਰ ਤੋਂ ਰਵਾਨਾ ਹੋ ਚੁੱਕੇ ਨੇ Bikramjit Singh Majithia। Bikramjit Singh Majithia ਨੂੰ ਹਾਈ ਕੋਰਟ, ਯਾਨੀ ਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਹੁਕਮ ਹੋਇਆ ਸੀ ਕਿ ਫਿਰ ਦੁਬਾਰਾ ਤੁਹਾਨੂੰ ਸਿੱਟ ਦੇ ਸਾਹਮਣੇ ਪੇਸ਼ ਹੋਣਾ ਪਵੇਗਾ। ਅੱਜ ਪਟਿਆਲਾ ਸਿੱਟ ਬੈਠੇਗੀ, ਸਿੱਟ ਦੇ ਸਾਹਮਣੇ ਪੇਸ਼ ਹੋਣਗੇ ਅਤੇ ਸਿੱਟ ਨੇ ਵਾਰ-ਵਾਰ ਜਿੰਨੀ ਵੀ ਜਾਇਦਾਦ ਅਚਲ ਅਤੇ ਅਚਲ ਬਣਾਈ ਹੋਈ ਹੈ Bikramjit Singh Majithia ਨੇ, ਕਿੰਨੀਆਂ ਕੋਠੀਆਂ ਨੇ, ਕਿੰਨੀਆਂ ਜ਼ਮੀਨ ਨੇ, ਕੋਈ ਹੋਰ ਕਾਰੋਬਾਰ ਨੇ, ਉਹਦੇ ਵੀ ਕਾਗਜ਼ ਮੰਨੇ ਸੀ ਪਿਛਲੇ ਸਾਲ ਜੂਨ ਜੁਲਾਈ ਦੇ ਵਿੱਚ। ਸੂਤਰ ਦੱਸਦੇ ਨੇ ਕਿ ਇਸ ਵਾਰ ਫਿਰ ਜਾਇਦਾਦ ਦੀ ਜਿਹੜੀ ਹੈ ਉਹ ਇਨਵੈਸਟੀਗੇਸ਼ਨ ਹੋਵੇਗੀ। ਇਹ ਜਾਇਦਾਦ ਕਿਵੇਂ ਬਣੀ, ਕਿੱਥੋਂ ਆਈ, ਉਹ ਸਾਰੇ ਉਸ ਦੇ ਹਵਾਲੇ ਜਿਹੜੇ ਨੇ Bikramjit Singh Majithia ਨੂੰ ਦੇਣੇ ਪੈਣਗੇ। ਅੱਜ ਸਿੱਟ ਵੱਲੋਂ ਫਿਰ ਦੁਬਾਰਾ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਉਹਨਾਂ ਐਨਡੀਪੀਐਸ ਦੇ ਪਰਚਿਆਂ ਨੂੰ ਲੈ ਕੇ ਜਿਹੜੇ ਇਲਜ਼ਾਮ ਲੱਗੇ ਸੀ ਨਸ਼ਾ ਤਸਕਰੀ ਤੇ। Bikramjit Singh Majithia ਇਹਨਾਂ ਨਸ਼ਾ ਤਸਕਰੀ ਦੇ ਕੇਸਾਂ ਨੂੰ ਲੈ ਕੇ 6 ਮਹੀਨੇ ਲਗਾਤਾਰ ਜੇਲ੍ਹ ਦੇ ਵਿੱਚ ਅੰਦਰ ਜਿਹੜੇ ਬੰਦ ਰਹੇ। ਬਾਅਦ ਵਿੱਚ ਭਾਵੇਂ ਸੁਖਬੀਰ ਸਿੰਘ ਬਾਦਲ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂਆਂ ਵੱਲੋਂ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਕੀਤਾ ਗਿਆ, ਕਾਂਗਰਸ ਪਾਰਟੀ ਦੇ ਵੀ ਵਿਰੋਧ ਕੀਤਾ ਗਿਆ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਚਰਨਜੀਤ ਚੰਨੀ ਐਜ਼ ਏ ਪੰਜਾਬ ਦੇ ਕਾਂਗਰਸ ਪਾਰਟੀ ਵੱਲੋਂ ਮੁੱਖ ਮੰਤਰੀ ਸਨ। ਲੇਕਿਨ ਹੁਣ ਇਹ ਖਬਰ ਆ ਰਹੀ ਹੈ ਕਿ Bikramjit Singh Majithia ਨੂੰ ਅੱਜ ਵੱਡੀ ਸਜ਼ਾ ਦਾ ਹੁਕਮ ਵੀ ਹੋ ਸਕਦਾ ਹੈ, ਕਿਉਂਕਿ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਸਿੱਟ ਦੀ ਡਿਊਟੀ ਲਗਾਈ ਹੈ। ਸਿੱਟ ਜਿਹੜੀ ਪੰਜਾਬ ਸਰਕਾਰ ਦੇ ਅੰਡਰ ਹੈ, ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲੀ ਹੋਈ ਹੈ, ਇਹ ਤਿੱਖਾ ਸੰਘਰਸ਼ ਹੈ, ਕਿਉਂਕਿ ਕਈਆਂ ਘਰਾਂ ਦੇ ਉੱਤੇ ਪੰਜਾ ਯਾਨੀ ਕਿ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ, ਕਈਆਂ ਦੇ ਘਰ ਜਿਹੜੇ ਨੇ ਧਵਸਤ ਕੀਤੇ ਜਾ ਰਹੇ ਨੇ ਜਿਹੜੇ ਨਸ਼ਾ ਤਸਕਰ ਸੀ। ਤੇ ਸੂਤਰ ਦੱਸਦੇ ਨੇ ਸਿੱਟ ਜਿਹੜੀ ਹੈ ਉਹ ਪੰਜਾਬ ਸਰਕਾਰ ਦੇ ਅੰਡਰ ਆਉਂਦੀ ਹੈ। ਹਰੀ ਝੰਡੀ ਤਾਂ ਆਲਰੇਡੀ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਨੇ ਲੈ ਲਈ ਸੀ ਸੈਂਟਰ ਸਰਕਾਰ ਦੇ ਕੋਲੋਂ ਕਿ ਸਿੱਟ ਇਨਵੈਸਟੀਗੇਸ਼ਨ ਕਰੇ ਬਿਕਰਮਜੀਤ ਸਿੰਘ ਮਜੀਠੀਆ ਦੀ। ਅੱਜ ਸਿੱਟ ਦੇ ਸਾਹਮਣੇ ਪੇਸ਼ੀ ਹੈ ਬਿਕਰਮਜੀਤ ਸਿੰਘ ਮਜੀਠੀਆ ਦੀ, ਕਿਆਸਾਂ ਲਗਾਈਆਂ ਜਾ ਰਹੀਆਂ ਨੇ ਕੋਈ ਵੱਡਾ ਫੈਸਲਾ ਬਿਕਰਮਜੀਤ ਸਿੰਘ ਮਜੀਠੀਆ ਦੇ ਵਿਰੁੱਧ ਅੱਜ 11 ਵਜੇ ਤੋਂ ਬਾਅਦ ਆ ਸਕਦਾ ਹੈ। ਧੰਨਵਾਦ।